Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਗਾਹਕਾਂ ਦੀ ਮੰਗ ਦੇ ਉੱਤੇ ਇਹ ਕਾਟਨ ਦੇ ਸੂਟ ਮੰਗਾਏ ਗਏ ਨੇਗੇ। ਬਹੁਤ ਹੀ ਵਧੀਆ ਕੱਪੜਾ ਜੀ, ਪਿਓਰ ਕਾਟਨ ਹੈ ਜਮਾ। ਇਹ ਮੈਚਿੰਗ ਸੂਟ ਹੈਗਾ, ਵਧੀਆ ਫੈਂਸੀ ਮੈਚਿੰਗ ਸੂਟ ਹੈ ਜੀ। ਇਹ ਸ਼ਰਟ ਦਾ ਕੱਪੜਾ ਆ ਗਿਆ ਇਹਦੇ ਨਾਲ, ਇਹ ਬਾਟਮ, ਇਹ ਦੁਪੱਟਾ ਜੀ ਇਹਦੇ ਨਾਲ, ਰੰਗੋਲੀ ਦੁਪੱਟਾ ਬਣਿਆ ਹੋਇਆ ਹੈਗਾ। ਬਹੁਤ ਗਾਹਕ ਕਹਿ ਕੇ ਗਿਆ ਸੀਗਾ ਵੀ ਇਹਦੇ ਨਾਲ ਦਾ ਮਾਲ ਮੰਗਾਓ ਜੀ ਤੁਸੀਂ। ਇਹ ਮਾਲ ਪਹੁੰਚ ਚੁੱਕਿਆ ਹੈਗਾ। ਕਿਸੇ ਵੀ ਭੈਣ ਭਾਈ ਨੇ ਲੈਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਛੇਤੀ ਤੋਂ ਛੇਤੀ ਆਓ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ ਤੇ ਸਕਰੀਨਸ਼ਾਟ ਲੈ ਕੇ ਭੇਜੂਗਾ ਸਾਨੂੰ, ਉਹਨੂੰ 350 ਰੁਪਏ ਦੇ ਵਿੱਚ ਸੂਟ ਦਿੱਤਾ ਜਾਊਗਾ ਜੀ। ਇਹ ਜਿਹੜਾ ਮਾਰਕੀਟ ਦੇ ਵਿੱਚ ਆਮ 4500 ਰੁਪਏ ਰੇਟ ਹੈਗਾ, 350 ਰੁਪਏ ਦੇ ਵਿੱਚ ਜੀ। ਪਿਓਰ ਕਾਟਨ ਹੈਗੀ ਜਮਾ, ਬਿਲਕੁਲ ਮੈਚਿੰਗ ਸੂਟ ਦੁਪੱਟੇ ਦੇ ਨਾਲ, tie and dye matching suit ਜੀ, ਬਿਲਕੁਲ ਕਾਟਨ ਦਾ ਟਾਈ ਡਾਈ ਮੈਚਿੰਗ ਸੂਟ 350 ਰੁਪਏ ਦੇ ਵਿੱਚ ਦਿੱਤਾ ਜਾਊਗਾ ਜੀ। ਇਹ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਕਿਸੇ ਵੀ ਭੈਣ ਭਾਈ ਨੇ ਸਾਵੇਂ ਕਲਰ ਲੈਣੇ ਹੋਣ ਤਾਂ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਭੇਜੋ ਜਾਂ ਛੇਤੀ ਛੇਤੀ ਆਓ ਲੈਣ ਵਾਸਤੇ ਜੀ। ਫਿਰ ਸਾਵੇਂ ਕਲਰਾਂ ਦੇ ਵਿੱਚੋਂ ਸ਼ਾਰਟ ਹੋ ਜਾਂਦਾ ਮਾਲ, ਸਾਵੇਂ ਕਲਰ ਨਹੀਂ ਮਿਲਦੇ ਜੀ। ਮਾਲ ਸੀਮਤ ਹੈਗਾ, ਮਿੱਲ ਬੰਨੀਓਂ ਮਾਲ ਆਇਆ ਹੈਗਾ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ ਇਹ ਟਾਈ ਡਾਈ ਕਾਟਨ ਦਾ ਸੂਟ। ਸਕਰੀਨਸ਼ਾਟ ਲੈ ਕੇ ਭੇਜੋ ਸਾਨੂੰ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ 350 ਰੁਪਏ ਦੇ ਵਿੱਚ ਟਾਈ ਡਾਈ ਕਾਟਨ ਦਾ ਸੂਟ ਲੈ ਜਾਓ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਬਹੁਤ ਵਧੀਆ ਕਲਰ ਆਏ ਨੇ ਸਾਰੇ, ਡਾਰਕ ਕਲਰਾਂ ਦੇ ਵਿੱਚ ਮਾਲ ਆ ਗਿਆ ਜੀ। ਇਹ ਸਾਰਾ ਕੁੜੀਆਂ ਕੱਤਰੀਆਂ ਦੀ ਕੁਆਲਿਟੀ ਹੈ, ਬਿਲਕੁਲ ਪੱਕੇ ਕਲਰ ਹੈ ਜੀ ਇਹਦੇ। ਦੇਖਣ ਦੇ ਵਿੱਚ ਲੱਗਦਾ ਹੈਗਾ ਵੀ ਕੱਚੇ ਹੋਣਗੇ ਕਲਰ, ਪੂਰਾ ਪੱਕੇ ਕਲਰਾਂ ਦੇ ਵਿੱਚ ਮਾਲ ਹੈ ਜੀ। ਬਹੁਤ ਵਧੀਆ ਕੁਆਲਿਟੀ ਹੈਗੀ, ਜਮਾ ਕਾਟਨ ਦੇ ਕੱਪੜਾ ਹੈਗਾ ਇਹ, ਬਿਲਕੁਲ ਕਾਟਨ ਤੇ ਹੈ ਜੀ, ਟਾਈ ਡਾਈ ਦੁਪੱਟੇ ਦੇ ਨਾਲ, ਟਾਈ ਡਾਈ ਸੂਟ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਜੀ, ਸੇਲ ਮੇਲੇ ਦੇ ਉੱਤੇ ਜੀ 350 ਰੁਪਏ ਦੇ ਵਿੱਚ ਕਰਤਾ ਜੀ ਇਹ। 350 ਚ ਦੁਪੱਟੇ ਸਮੇਤ ਕਾਟਨ ਦਾ ਸੂਟ ਦੁਪੱਟੇ ਦੇ ਸਮੇਤ ਹੈ ਜੀ ਇਹ।
ਦੁਪੱਟੇ ਸਮੇਤ ਕਾਟਨ ਦਾ ਸੂਟ 350 ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਰੰਗ ਤਾਂ ਇਹਦੇ ਵਿੱਚ ਜੀ ਬਹੁਤ ਸੋਹਣੇ ਕਲਰ ਆਏ ਨੇ ਸਾਰੇ। ਬਹੁਤ ਹੀ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹ। ਬਹੁਤ ਗਾਹਕਾਂ ਦੀ ਡਿਮਾਂਡ ਸੀਗੀ ਇਹ ਸੂਟਾਂ ਦੀ, ਇਹ ਸੂਟ ਪਹੁੰਚ ਚੁੱਕੇ ਨੇਗੇ। ਛੇਤੀ ਤੋਂ ਛੇਤੀ ਆਓ ਤੇ ਛੇਤੀ ਲੈ ਕੇ ਜਾਓ ਜੀ ਇਹਨਾਂ ਨੂੰ, ਫਿਰ ਵੈਰਾਈਟੀ ਖਤਮ ਹੋ ਜਾਂਦੀ ਹੈ, ਸਾਵੇਂ ਕਲਰ ਨਹੀਂ ਮਿਲਦੇ ਜੀ ਫਿਰ। ਦੁਪੱਟਾ ਨਾਲ ਮੈਚਿੰਗ ਕਾਟਨ ਦਾ ਸੂਟ ਸਿਰਫ 350 ਦੇ ਵਿੱਚ ਹੈ ਜੀ ਇਹ, 350 ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ Bhraava Di Hatti ਦੇ ਉੱਤੇ। ਇੱਕ ਰੰਗ ਦੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਜੀ, ਬਹੁਤ ਹੀ ਮਾਲ ਕੁਆਂਟੀਟੀ 'ਚ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਇੱਕ ਕਲਰ ਦੇ ਵਿੱਚ ਜਿੰਨੇ ਮਰਜ਼ੀ ਸੂਟ ਲੈ ਸਕਦੇ ਜੀ ਇਹ। ਫਿਲਹਾਲ ਮਾਲ ਬਹੁਤ ਪਹੁੰਚਿਆ ਹੋਇਆ ਹੈਗਾ, ਪਰ ਇਹ ਮਾਲ ਦੀ ਡਿਮਾਂਡ ਵੱਧ ਹੋਣ ਕਰਕੇ ਇਹ ਨਹੀਂ ਪਤਾ ਵੀ 2-4 ਦਿਨਾਂ ਦੇ ਵਿੱਚ ਹੀ ਖਤਮ ਹੋ ਜਾਏ। ਛੇਤੀ ਤੋਂ ਛੇਤੀ ਆਇਆ ਕਰੋ ਜੀ, ਛੇਤੀ ਲੈ ਕੇ ਜਾਇਆ ਕਰੋ ਜੀ ਇਹ। ਦੁਪੱਟੇ ਦੇ ਸਮੇਤ 350 ਦਾ ਸੂਟ ਜੀ, ਕਾਟਨ ਦਾ, ਬਿਲਕੁਲ ਜਮਾ ਕਾਟਨ ਦਾ ਕੱਪੜਾ ਹੈ ਜੀ, ਹੰਢਣਸਾਰ ਕੁਆਲਿਟੀ ਹੈ ਬਿਲਕੁਲ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਬਾਟਮ ਤੇ ਆਹ ਦੁਪੱਟਾ ਆ ਗਿਆ ਜੀ। ਬਹੁਤ ਹੀ ਕਲਰਾਂ ਡਿਜ਼ਾਈਨਾਂ ਦੇ ਵਿੱਚ ਮਾਲ ਇਹਦੇ ਵਿੱਚ। ਆਹ ਦੇਖੋ ਜੀ, ਬਹੁਤ ਮਾਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਨਗਾਂ ਦੇ ਨਗ ਪਹੁੰਚੇ ਹੋਏ ਨੇ ਜੀ ਮਾਲ ਦੇ, ਜਿੰਨੇ ਮਰਜ਼ੀ ਲੈ ਸਕਦੇ ਜੀ ਹੁਣ ਇਹ Bhraava Di Hatti ਦੇ ਉੱਤੇ ਜੀ। ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਕਲਰ ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇੱਕ ਨਾਲ ਦੇ ਚਾਹੇ 10-10, 20-20 ਸੂਟ ਲੈਣੇ ਹੋਏ ਤਾਂ ਲੈ ਸਕਦੇ ਹੋਗੇ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.